ہن بناندے آں آپاں دیسی طریقے نال ਬੱਕਰਾ۔ 30-35 ਮਿੰਟ 'ਚ ਤਿਆਰ ਹੋ ਜਾਣਾ۔ ਆਹ ਚੱਕੋ, ਚੈੱਕ ਕਰੋ ਬੱਕਰਾ, ਇਹ ਹੈਗਾ ਅੱਧਾ ਕਿਲੋ ਬੱਕਰਾ। ਆਹ ਚੱਕਿਆ ਆਪਾਂ, ਪਹਿਲਾਂ ਪਾਉਂਦੇ ਆਹ ਸਮਾਨ ਜਿਹੜਾ ਤੁਹਾਨੂੰ ਦੱਸਿਆ ਸੀ ਅੱਗੇ। ਆਹ ਤੇਜ ਪੱਤਾ ਵਾ, ਆਹ ਫੁੱਲ, ਕਾਲੀਆਂ ਇਲਾਚੀਆਂ, ਲੌਂਗ ਥੋੜ੍ਹੇ ਜਿਹੇ ਪਾਏ ਆ, ਥੋੜ੍ਹਾ ਜਿਹਾ ਹੈਗਾ ਵਾ ਆਪਣਾ ਹਰੀਆਂ ਇਲਾਚੀਆਂ ਤੇ ਲੌਂਗ ਤੇ ਉਹ ਤੁਹਾਨੂੰ ਦੱਸਤਾ ਆਪਣਾ ਜੀਰਾ। ਤੇ ਆਪਾਂ ਮਾੜਾ ਜਿਹਾ ਇਹਨੂੰ ਘੁਮਾ ਕੇ ਨਾ, ਬਸ, ਬਸ ਕੁਛ ਨਹੀਂ ਕਰਨਾ। ਬਸ ਹੁਣ ਚੱਕ ਕੇ ਆਪਾਂ ਸਿੱਧਾ ਸਿੱਟਣਾ ਵਿੱਚ ਬੱਕਰ ਸਿੰਘ, ਬੱਕਰ ਪਾਉਣਾ। ਸਿੱਟ ਵਿੱਚ ਬੱਕਰਾ ਤੇ ਮਾੜਾ ਜਿਹਾ ਨਾ ਬੱਕਰੇ ਨੂੰ ਘੁਮਾ ਦੀ ਬੇਟਾ। ਤੇਲ 'ਚ ਕਰ ਦੇਣਾ ਇਹਨੂੰ ਮਿਕਸ। ਮਿਕਸ ਕਰਕੇ ਨਾ ਤੇਲ 'ਚ ਐਨ ਬੱਕਰਾ ਜਿਹੜਾ ਛੰਨ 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 ਕਰੇ ਬੱਕਰਾ। ਤੇ ਨਾਲ ਐਦਾਂ ਐਦਾਂ ਟੈਨਸ਼ਨ ਨਹੀਂ ਲੈਣੀ, ਚਿੱਲ ਮਾਰਨੀ ਬਸ, ਚਿੱਲ ਮਾਰ ਕੇ ਚੀਜ਼ ਬਣਾਉਣੀ। ਗੈਸ ਨੂੰ ਥੋੜ੍ਹਾ ਜਿਹਾ ਤੇਜ਼ ਕਰ ਲੈਣਾ ਆਪਾਂ, ਕਿਉਂਕਿ ਜਿਹੜਾ ਬੱਕਰਾ ਨਾ ਪਾਣੀ ਛੱਡਦਾ ਹੁੰਦਾ ਵਾ, ਤੇ ਬੱਕਰਾ ਚੰਗੀ ਤਰ੍ਹਾਂ ਪਾਣੀ ਜਿਹੜਾ ਛੱਡ ਲੇ। ਠੀਕ ਹੈ ਮਿੱਤਰੋ, ਇਹ ਵੀ ਮਾੜਾ ਜਿਹਾ ਹੋਣ ਦਿਓ, 5 ਕੁ ਮਿੰਟ ਇਹਨੂੰ ਹੋਣ ਦਿਓ। ਹੁਣ ਤੱਕ ਕਰਦੇ ਆਪਾਂ ਗੱਲਾਂ ਬਾਤਾਂ। ਨਾਲ ਹੀ ਆਪਾਂ ਸਾਰਾ ਸਮਾਨ ਪਾ ਦੇਣਾ ਇਹਦੇ ਵਿੱਚ। ਆਹ ਜੋ ਜੋ ਵੀ ਹੈਗਾ, ਗੰਢੇ ਗੁੰਢੇ, ਆਪਣੇ ਮਿਰਚਾਂ, ਲਸਣ ਲੁਸਣ ਸਭ ਕੁਛ ਪਾ ਕੇ ਇੱਕ ਵਾਰ ਫੇਰ ਇਹਨੂੰ ਘੁਮਾ ਲੈਣਾ, ਜਿਹੜਾ ਚਰਕਰੀਆਂ ਜਿਹੀਆਂ ਮਾਰਨੀਆਂ ਇੱਕ ਵਾਰ। ਓਏ, ਟਮਾਟਰ ਤੇ ਆਪਾਂ ਭੁੱਲ ਹੀ ਗਏ। ਟਮਾਟਰ ਵੀ ਆਪਾਂ ਨਾਲ ਹੀ ਪਾ ਦੇਣੇ ਆ। ਲਓ ਚੱਕੋ ਵਿੱਚ ਟਮਾਟਰ। ਤੇ ਨਾਲ ਬੱਕਰਾ ਚੱਲੂ ਤੇ ਨਾਲ ਚੱਲੂਗੀ। ਇੱਧਰ ਮਾਰ ਲੈਣਾ, ਇੱਦਾਂ ਨਾ ਮਾਰ, ਤੇ ਜ਼ਿਆਦਾ ਕਰ ਜਾਂਦੀ ਹੈ। ਜਿੰਨੇ ਚਿਰ ਬੱਕਰਾ ਬਣਦਾ ਪਿਆ ਵਾ, ਓਨੇ ਚਿਰ ਥੋੜ੍ਹੀ ਜਿਹੀ ਖੰਘ ਦੀ ਦਵਾਈ ਆਪਾਂ ਪੀ ਲਈਏ, ਤੇ ਤੁਹਾਡੇ ਸਿਹਤ ਲਈ ਹਾਨੀਕਾਰਕ, ਤੁਸੀਂ ਨਹੀਂ ਪੀਣੀ। ਫਿਰ ਟੈਨਸ਼ਨ ਨਹੀਂ ਲੈਣੀ, ਆਪਣਾ ਚਿੱਲ ਮਾਰੋ ਜ਼ਿੰਦਗੀ 'ਚ, ਲੋਕਾਂ ਦੀ ਪਰਵਾਹ ਨਹੀਂ ਕਰਨੀ, ਠੀਕ ਹੈ। ਸਿਆਣੇ ਕਹਿੰਦੇ ਹੁੰਦੇ ਆ ਨਾ ਕਿ, ਸਿਆਣੇ ਕੀ ਕਹਿੰਦੇ ਹੁੰਦੇ ਆ ਕਿ ਹਾਥੀ ਆਪਣੀ ਚਾਲ ਚੱਲੀ ਜਾਂਦਾ, ਕੁੱਤੇ ਭੌਂਕੀ ਜਾਂਦੇ। ਪਰ ਇਹ ਕਹਾਵਤ ਨਾ ਥੋੜ੍ਹੀ ਜਿਹੀ ਗਲਤ ਹੈ।
ਵਾਓ!
ਹਾਥੀ ਜੇ ਇੱਕ ਕੁੱਤੇ ਨੂੰ ਵੀ ਮਿੱਧ ਗਿਆ ਨਾ, ਠੀਕ ਹੈ, ਤੇ ਅੱਗੇ ਚੱਲ ਗਿਆ, ਜਿਹੜੇ ਅੱਗੇ ਕੁੱਤੇ ਖਲੋਤੇ ਹੋਣੇ ਆ ਤੇ ਉਹਨਾਂ ਨੇ ਐਂ ਨਮਸਕਾਰ ਕਰਕੇ ਜਾਣਾ, "ਭਾਈ ਕੋਈ ਕੰਮ ਹੋਇਆ ਤੇ ਦੱਸਿਓ।" ਠੀਕ ਹੈ, ਇਸ ਕਰਕੇ ਥੋੜ੍ਹੇ ਚੁਸਤੀ ਨਾਲ ਵੀ ਲੋਕਾਂ ਨੂੰ ਰੱਖਣੇ ਪੈਂਦੇ ਆ ਅੱਜ ਕੱਲ੍ਹ। ਠੀਕ ਹੈ, ਜਿੱਦਾਂ ਬੱਕਰਾ ਜਾਂਦਾ ਪਿਆ ਨਾ, ਇੱਦਾਂ ਘੋਟੀ ਦਾ ਬੱਕਰਾ ਇੱਦਾਂ ਇੱਦਾਂ, ਫਿਰ ਬੰਦੇ ਵੀ ਕਈ ਵਾਰ ਘੁੱਟਣੇ ਪੈਂਦੇ ਆ। ਠੀਕ ਹੈ, ਇਹਨੂੰ ਆਪਾਂ ਹੁਣ ਕੀ ਕਰਨਾ ਵਾ, ਇਹਨੂੰ ਆਪਾਂ ਥੋੜ੍ਹਾ ਜਿਹਾ ਢੱਕਣ ਲਾ ਕੇ 5 ਮਿੰਟ ਇੱਦਾਂ ਹੀ ਰਹਿਣ ਦੇਣਾ ਬਸ। ਲਓ ਬਈ ਮਿੱਤਰੋ, 10 ਮਿੰਟ ਹੋ ਗਏ ਆ ਤੇ ਬੱਕਰੇ ਨੇ ਪਾਣੀ ਪੂਰਾ ਛੱਡਤਾ। ਚੈੱਕ, ਪਾਣੀ ਪੂਰਾ ਛੱਡਤਾ ਫਟਫਟ। ਹੁਣ ਆਪਾਂ ਸਾਰਾ ਸਮਾਨ ਪਾਉਣਾ, ਸਾਰੇ ਮਸਾਲੇ। ਪਹਿਲਾਂ ਆਪਾਂ ਪਾਉਣਾ ਵਾ ਲੂਣ ਸਵਾਦ ਅਨੁਸਾਰ, ਠੀਕ ਹੈ। ਹਲਦੀ, ਆਹ ਹੈਗੀ ਪੀਸੀ ਹੋਈ ਕਾਲੀ ਮਿਰਚ, ਠੀਕ ਹੈ। ਆਹ ਹੈਗਾ ਧਨੀਆ ਪਾਊਡਰ, ਜਿਹਨੂੰ ਮਸਾਲੇ ਕਹਿੰਦੇ ਆਪਾਂ ਮਿਕਸ। ਤੇ ਆਹ ਹੈਗੀ ਲਾਲ ਮਿਰਚ, ਆਪਾਂ ਥੋੜ੍ਹੀ ਪਾਵਾਂਗੇ ਕਿਉਂਕਿ ਤਿੱਖੀ ਬਹੁਤ ਹੈ। ਬਾਹਰ ਦੀਆਂ ਮਿਰਚਾਂ ਪਤਾ ਨਹੀਂ ਕੀ ਗੱਲ ਹੈ, ਇੱਧਰ ਦੀਆਂ ਬਾਹਲੀਆਂ ਤਿੱਖੀਆਂ ਮਿੱਤਰੋ। ਤੇ ਆਹ ਦੇਗੀ ਮਿਰਚ, ਇਹ ਵੀ ਆਪਾਂ ਥੋੜ੍ਹੀ ਜਿਹੀ ਆਪਣੇ ਹਿਸਾਬ ਨਾਲ ਜਿੱਦਾਂ ਤੁਹਾਨੂੰ ਸਹੀ ਲੱਗਦਾ ਨਾ, ਉਨੀ ਪਾਇਓ। ਤੇ ਆਹ ਹੈਗਾ ਵਾ ਮਟਨ ਮਸਾਲਾ, ਇਹ ਆਪਸ਼ਨਲ ਹੈ, ਜੇ ਪਾਉਣਾ ਹੋਇਆ ਪਾ ਲਓ, ਨਹੀਂ ਤਾਂ ਕੋਈ ਚੱਕਰ ਨਹੀਂ, ਐਡਾ ਕੋਈ ਠਾਹ ਠਾਹ ਨਹੀਂ ਲੱਗੀ। ਇਹਦੇ ਨਾਲ ਕੋਈ ਜ਼ਿਆਦਾ ਟੇਸਟ ਨਹੀਂ ਬਣਦਾ, ਸਵਾਦ ਉੱਦਾਂ ਦਾ ਹੀ ਆਉਂਦਾ, ਥੋੜ੍ਹਾ ਜਿਹਾ ਸਮੈਲ ودھیا ہو جاندی اے۔ ایہنوں بعد چ آپاں ایہنوں فیر ایہنوں جداں بندہ گھوٹی دی نا چنگی طرح لے کے تھلے لتاں تھلے، اوداں ہی ایہنوں گھوٹنا تھوڑا جیہا مار کے۔ ایہنوں مار کے ویکھ رنگ بدل گیا کہ نہیں؟ اے گھینٹ دے ਫੜ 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 ਕਰدا ਕਿ ਨਹੀਂ ਹੁਣ ਪੂਰਾ؟ ਹੁਣ ਇਹਨੂੰ ਐਂ ਕਰਕੇ ਨਾ ਪੂਰਾ ਜਰਾ ਚੰਗੀ ਤਰ੍ਹਾਂ ਬਸ। ਇਹਨੂੰ ਹੁਣ ਫੇਰ ਆਪਾਂ 5-10 ਮਿੰਟ ਲਈ, 10 ਮਿੰਟ ਲਈ ਘੱਟੋ ਘੱਟ ਇੱਦਾਂ ਹੀ ਰਹਿਣ ਦੇਣਾ। ਹੁਣ ਇਹ ਜਿਹੜੇ ਮਸਾਲੇ ਹੋਣੇ ਨਾ, ایہدے وچ رچ جانے آ تے اونے چر آپاں فیر آنے بیک۔ چک لو ਮਿੱਤਰੋ, 10 ਮਿੰਟ ہو گئے آ تے 10 ਮਿੰਟ بعد ਚੈੱਕ ਕਰو، ਗੱਲਬਾਤ ਨਾ ਪੂਰੀ ਦੇਖੋ ਫੜ ਫੜ ਕਰਦਾ। ਤੇ ਹੁਣ ਆਪਾਂ ਪਾਉਣਾ ਵਾ ਪਾਣੀ। ਪਾਣੀ ਮੈਂ ਥੋੜ੍ਹਾ ਇੱਧਰ ਬੋਤਲ ਵਾਲੇ ਯੂਜ਼ ਕਰੀਦਾ ਕਿونکہ ਆਪਾਂ ਥੋੜ੍ਹਾ ਸਾਫ਼ ਹੈ, ਟੂਟੀਆਂ 'ਚ ਇੰਨਾ ودھیا ਪਾਣੀ ਨਹੀਂ ਆਉਂਦਾ۔ ਨਿਊਯਾਰਕ ਦਾ ਪਾਣੀ ਐਡਾ ਸਾਫ਼ ਨਹੀਂ ਹੈਗਾ, ਪਰ ਲੋਕੀ ਕਹਿੰਦੇ ਆ ਕਿ ਨਿਊਯਾਰਕ ਦਾ ਪਾਣੀ ودھیا ਵਾ। ਪਰ ਅਮਰੀਕਾ ਦੇ ਕਿਤੇ ਵੀ ਕੋਈ ਵੀ ਹੋਵੇ ਦੇਸ਼, ਕਿਸੇ ਦਾ ودھیا ਪਾਣੀ ਨਹੀਂ ਹੁੰਦਾ। ਪੰਜਾਬ ਦਾ ਪਾਣੀ ਪੰਜਾਬ ਦਾ ਹੀ ਹੈ, ਘੈਂਟ ਪਾਣੀ ਆਉਂਦਾ ਪੰਜਾਬ ਦਾ। ਜਦੋਂ ਮਰਜ਼ੀ ਭਾਵੇਂ ਨਲਕੇ ਤੋਂ ਪੀ ਲਓ ਮੇਰੇ ਵੀਰੋ, ਪਾਣੀ ਸਵਾਦ ਆਉਂਦਾ। ਬਾਕੀ ਪਾਣੀ ਪੂਣੀ ਆਪਣੇ حساب ਨਾਲ ਪਾ ਲਓ, ਮੈਂ اینا کو پا لیا کیونکہ ادھا کلو ਬੱਕਰਾ وا، ٹھیک ہے۔ ਲਓ ਮਿੱਤਰੋ, ਪਾਣੀ ਹੁਣ ਇਹ 'ਚ ਪਾ ਤਾ ਆਪਾਂ, ਐਡ ਕਰਤਾ, ਢੱਕਣ ਲਾ ਕੇ ਤੇ ਹੁਣ ਸੀਟੀਆਂ ਆਪਾਂ ਮਰਾਉਣੀਆਂ ਇਹਦੀਆਂ, ਪੰਜ ਤੋਂ ਛੇ ਸੀਟੀਆਂ ਮਰਾ ਕੇ ਤੇ ਅਗਲੀ ਗੱਲਬਾਤ ਬਾਅਦ 'ਚ ਕਰਦੇ ਆਂ ਕੀ ਬਣਦਾ ਹੁਣ। ਤੇ ਗੈਸ ਨੂੰ ਹਾਈ ਫਲੇਮ ਤੇ ਕਰ ਦਿਓ। ਲਓ ਵੀ ਮਿੱਤਰੋ, ਛੇ ਸੱਤ ਸੀਟੀਆਂ ਲੱਗ ਗਈਆਂ, ਹੁਣ ਆਪਾਂ ਇਹਦੀ ਕੱਢ ਦੇਣੀ ਗੈਸ।
ਲੋ ਕਰੋ ਮਿੱਤਰੋ ਚੈੱਕ, ਆਪਾਂ 6, 7, 8 ਸੀਟੀਆਂ ਮਰਾਈਆਂ ਘੱਟੋ ਘੱਟ ਨਾ, ਤੇ ਇਦਾਂ ਦਾ ਕੁਛ ਹੁਣ ਤਿਆਰ ਹੋ ਗਿਆ ਬੱਕਰਾ। ਪਰ ਹੁਣ ਤਰੀ ਆਪਾਂ ਥੋੜ੍ਹੀ ਜਿਹੀ ਇਹਦੀ ਮੋਟੀ ਕਰਨੀ ਆ। ਆਪਾਂ ਹੁਣ ਇਹਨੂੰ ਕੀ ਕਰਨਾ ਵਾ, ਥੋੜ੍ਹਾ ਜਿਹਾ 2, 3, 4 ਕੁ ਨੰਬਰ 'ਤੇ ਕਰਕੇ ਗੈਸ ਨੂੰ ਤੇ ਢੱਕਣ ਦੇ ਦੇਣਾ। ਹੁਣ ਤੁਸੀਂ ਆਪਣੇ ਹਿਸਾਬ ਨਾਲ ਦੇਖਣਾ ਕਿੰਨੀ ਕੁ ਇਹਨੂੰ ਆਪਾਂ ਮੋਟੀ ਕਰਨੀ ਤਰੀ ਨੂੰ, ਠੀਕ ਹੈ। ਆ ਜਾਓ ਫਿਰ ਦੇਖਦੇ ਹਾਂ ਫਾਈਨਲ ਲੁੱਕ ਕਿੱਦਾਂ ਦੀ ਨਿਕਲਦੀ ਹੁਣ। ਹੁਣ ਆਪਾਂ ਆਪਣੇ ਹਿਸਾਬ ਨਾਲ 10, 15, 20 ਮਿੰਟ, 30 ਮਿੰਟ, ਉਹ ਆਪਣੀ ਮਰਜ਼ੀ ਹੁਣ। ਤੇ ਤੁਸੀਂ ਜੇ ਪਤਲੀ ਤਰੀ ਰੱਖਣੀ ਤੇ ਫਿਰ ਇੰਨਾ ਵੀ ਕਰ ਸਕਦੇ ਹੋ, ਨਹੀਂ ਤਾਂ ਫਿਰ ਮੈਂ ਤਾਂ ਮੋਟੀ ਤਰੀ ਖਾਂਦਾ ਵਾਂ ਪੂਰੀ ਐਨ। ਅਜੇ ਤੱਕ ਤਾਂ ਤਰੀ ਇੱਦਾਂ ਦੀ ਹੈ ਕੁਛ। ਆਹ ਦੇਖੋ ਤਰੀ। ਚੱਕ ਲੈਣ ਦਿਓ ਕੰਮ ਨੂੰ ਹੁਣ ਜਰਾ, ਇੰਨੇ ਚਿਰ ਫਿਰ। ਲਓ ਵੀ ਮਿੱਤਰੋ, ਕਰੋ ਚੈੱਕ ਇੱਕ ਵਾਰ, ਬੱਕਰਾ ਕਰਦਾ ਕਿ ਨਹੀਂ, ਆਪ ਬੋਲਦਾ, ਕਹਿੰਦਾ ਨਜ਼ਾਰਾ ਹੀ। ਲਓ ਮਿੱਤਰੋ, ਖਾ ਕੇ ਦੇਖਦੇ ਹਾਂ ਕਿੱਦਾਂ ਦਾ ਬਣਿਆ ਮਾੜਾ ਜਿਹਾ ਚੌਲਾਂ ਨਾਲ। ਗੱਲਬਾਤ ਤੇ ਘੈਂਟ ਹੀ ਹੈ, ਘੈਂਟ ਹੈ ਗੱਲਬਾਤ ਮਿੱਤਰੋ, ਬਣਾ ਕੇ ਦੇਖਿਓ। ਆਪਾਂ ਕੋਈ ਵਲੋਗਰ ਵਲੂਗਰ ਤੇ ਹੈ ਨਹੀਂ, ਨਾ ਆਪਾਂ ਸ਼ੈਫ ਹਾਂ, ਨਾ ਆਪਾਂ ਵਲੋਗਰ ਆ। ਤੇ ਕਮੈਂਟਾਂ ਵਿੱਚ ਦੱਸ ਦਿਓ ਜੇ ਵਧੀਆ ਲੱਗੇ ਤੇ, ਠੀਕ ਹੈ। ਓਕੇ, ਚੰਗਾ ਮਿੱਤਰੋ, ਬਣਾ ਕੇ ਦੇਖਿਓ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੰਜਾਬ 'ਚ ਇਸ ਟਾਈਮ ਤੇ ਟਾਈਮ ਸਵੇਰ ਦਾ ਹੋਇਆ, ਉਹਨਾਂ ਨੂੰ ਗੁੱਡ ਮਾਰਨਿੰਗ, ਤੇ ਇੱਧਰੋਂ ਅਮਰੀਕਾ ਵੱਲੋਂ ਸਾਰਿਆਂ ਨੂੰ ਗੁੱਡ ਨਾਈਟ। ਚੰਗਾ ਜੀ, ਬਾਏ ਬਾਏ।